ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ ਦੋਸਤੋ? ਤੇ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਏ ਰਾਜੇ। ਜਿਨ੍ਹਾਂ ਬੱਚਿਆਂ ਨੇ Punjab Haryana High Court ਦਾ ਐਗਜ਼ਾਮ ਦਿੱਤਾ ਗਾ, ਉਹਨਾਂ ਦੀ ਜਿਹੜੀ ਆਨਸਰ ਕੀ ਹੈ ਰਾਜੇ, ਉਹਦੇ ਬਾਰੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਸਾਰੇ ਬੱਚਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ। ਠੀਕ ਹੈ ਜੀ। ਬਾਕੀ ਰਾਜੇ, ਪੰਜਾਬ ਦੇ ਹੋਰ ਪੇਪਰਾਂ ਦੀ ਤਿਆਰੀ ਵੀ ਤੁਸੀਂ ਕਰ ਸਕਦੇ ਹੋ, ਜਿਵੇਂ ਕਿ Punjab Haryana High Court ਤੋਂ ਇਲਾਵਾ ਪੰਜਾਬ ਸੇਵਾਦਾਰਾਂ ਦੀ ਭਰਤੀ ਆ ਰਹੀ ਹੈ, ਦਰੋਗਿਆਂ ਦੀ ਭਰਤੀ ਆ ਰਹੀ ਹੈ, ਹੋਰ ਵੀ ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਪੰਜਾਬ ਦੇ ਵਿੱਚ ਉਹ ਆ ਰਹੀਆਂ ਹੈਗੀਆਂ ਤੇ ਇਹਨਾਂ ਭਰਤੀਆਂ ਦੇ ਵਿੱਚ ਵੀ 8ਵੀਂ, 10ਵੀਂ ਅਤੇ 12ਵੀਂ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਉਹਦੇ ਵਾਸਤੇ ਰਾਜੇ ਤੁਸੀਂ ਆਪਣੀ ਐਪ ਲੈ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ, ਉਹਨਾਂ ਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਹੈ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਕੋਰਸ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਇੱਕ ਸਾਲ ਦੀ ਵੈਲਿਡਿਟੀ ਮਿਲੂਗੀ ਰਾਜੇ। ਜਿਹੜਾ ਵੀ ਆਪਣਾ ਬੈਚ ਚੱਲ ਰਿਹਾ ਹੈਗਾ, ਜਿੰਨੀ ਵੀ ਫੀਸ ਤੁਹਾਨੂੰ ਐਪ ਦੇ ਉੱਪਰ ਸ਼ੋਅ ਹੋਊਗੀ, ਉਹ ਇੱਕ ਸਾਲ ਦੀ ਫੀਸ ਹੋਊਗੀ। ਕਹਿਣ ਦਾ ਮਤਲਬ ਕਿ ਸਰਕਾਰੀ ਸਕੂਲਾਂ ਤੋਂ ਵੀ ਘੱਟ ਫੀਸ ਆ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਬਿਲਕੁਲ ਜਿਵੇਂ ਤੁਹਾਨੂੰ ਪਤਾ ਕਿ ਪੁਰਾਣੀਆਂ ਕਲਾਸਾਂ ਆਪਾਂ ਬਿਲਕੁਲ ਬੇਸਿਕ ਲੈਵਲ ਤੋਂ ਲਾਉਂਦੇ, ਤਾਂ ਸਾਰੀਆਂ ਕਲਾਸਾਂ ਹੀ ਉਵੇਂ ਲੱਗਣਗੀਆਂ। ਤਾਂ ਉਹਦੇ ਬਾਅਦ ਤੁਸੀਂ ਆਲ ਪੰਜਾਬ ਐਗਜ਼ਾਮ ਆਪਣਾ ਬੈਚ ਪਰਚੇਜ ਕਰ ਸਕਦੇ ਹੋ। ਬਾਕੀ ਪਟਵਾਰੀ, ਪੰਜਾਬ ਪੁਲਿਸ ਇਹ ਬੈਚ ਵੀ ਤੁਸੀਂ ਲੈ ਸਕਦੇ ਹੋ ਤੇ ਲਗਭਗ ਸਿਲੇਬਸ ਸਾਰਿਆਂ 'ਚ ਸੇਮ ਹੀ ਹੈ। ਰਾਜੇ, ਆਪਾਂ ਚੱਲਦੇ ਹਾਂ ਉਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ। ਜੇਕਰ ਤੁਸੀਂ ਕਿਸੇ ਬੱਚੇ ਨੇ ਆਪ ਵੀ ਕੱਢ ਕੇ ਦੇਖਣਾ ਨਾ ਕਿ ਨੋਟਸ ਕਿੱਥੇ ਪਾਇਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੁਸੀਂ ਗੂਗਲ ਕ੍ਰੋਮ ਦੇ ਵਿੱਚ ਜਾ ਕੇ ਸਰਚ ਕਰਨਾ ਗਾ ਪੰਜਾਬ ਹਰਿਆਣਾ ਕੋਰਟ ਪੀਐਨ ਜਾਂ Punjab Haryana High Court PN ਕਰੋਗੇ ਨਾ, ਥੱਲੇ ਜਦੋਂ ਨੀਚੇ ਆਉਂਗੇ ਤਾਂ ਤੁਹਾਨੂੰ ਆਹ ਚੀਜ਼ ਮਿਲੂਗੀ। ਠੀਕ ਹੈ ਜੀ। ਇਹਦੇ 'ਤੇ ਤੁਸੀਂ ਕਰ ਦੇਣਾ ਕਲਿੱਕ। ਜਦੋਂ ਤੁਸੀਂ ਇਹ 'ਤੇ ਕਲਿੱਕ ਕਰਤਾ ਨਾ ਰਾਜੇ, ਇਸ ਤੋਂ ਬਾਅਦ ਜੇ ਤੁਸੀਂ ਨੀਚੇ ਆਉਂਗੇ, ਇੱਥੇ ਤੁਹਾਨੂੰ ਲਿਖਿਆ ਮਿਲੂਗਾ ਨੋਟਸ। ਠੀਕ ਹੈ ਜੀ। ਤਾਂ ਤੁਸੀਂ ਨੋਟਸ 'ਤੇ ਕਲਿੱਕ ਕਰਨਾ ਹੈ। ਅੱਜ ਹੈਗੀ 26 ਤਰੀਕ। 26 ਤਰੀਕ ਨੂੰ ਭਾਈ ਆਹ ਨੋਟਸ ਪਾਇਆ ਇਹਨਾਂ ਨੇ 70 KB ਦਾ। ਇਹਦੇ ਉੱਤੇ ਕਰਨਾ ਤੁਸੀਂ ਕਲਿੱਕ। ਜੇ ਤੁਸੀਂ ਇਹਦੇ ਉੱਤੇ ਕਲਿੱਕ ਕਰਤਾ ਰਾਜੇ, ਤਾਂ ਤੁਸੀਂ ਨੀਚੇ ਆਉਂਗੇ ਤਾਂ ਇੱਥੇ ਤੁਹਾਨੂੰ ਆਪਾਂ ਸਾਰਾ ਕੁਝ ਪੜ੍ਹਾ ਕੇ ਦਿਖਾ ਦਿੰਦੇ ਹਾਂ। ਤਾਂ ਆਪਾਂ ਮੋਟੀਆਂ ਮੋਟੀਆਂ ਗੱਲਾਂ 'ਤੇ ਚਰਚਾ ਕਰ ਲੈਂਦੇ ਹਾਂ। ਇਹ ਕਹਿ ਕੀ ਰਹੇ ਆ? ਇਹ ਕਹਿੰਦੇ ਜੀ ਜਿਹੜਾ Punjab and Haryana High Court the paper ਹੋਇਆ ਹੈਗਾ, ਠੀਕ ਹੈ ਜੀ, ਤਾਂ ਇਹ 'ਚ ਕਹਿੰਦੇ ਹੈਲਡ 11/8/2025, 13/8/2025, ਫਿਰ 18 ਤੋਂ 22। ਠੀਕ ਹੈ ਜੀ। ਜਿਹੜਾ ਪੇਪਰ ਹੋਇਆ ਆਹ ਦਿਨਾਂ ਦੇ ਵਿੱਚ ਹੋਇਆ, 11, 12, 13 ਤੇ 18, 19, 20, 21। ਠੀਕ ਹੈ ਜੀ। ਇਹ ਦਿਨਾਂ ਦੇ ਵਿੱਚ ਪੇਪਰ ਹੋਇਆ ਹੈਗਾ। ਓਕੇ ਜੀ। ਤੇ 11, 12, 13, 3 ਤੇ 4। ਠੀਕ ਹੈ ਜੀ। ਤੇ ਜਿਹੜਾ ਰਾਜੇ ਇਹ ਪੇਪਰ ਚੱਲਿਆ ਗਾ, ਕਹਿੰਦੇ ਇਹਨਾਂ ਵਾਸਤੇ ਜਿਹੜਾ ਆਪਾਂ ਲਿੰਕ ਦਿੱਤਾ ਹੋਇਆ ਵਿਚਕਾਰ ਆਹ ਵਾਲਾ, ਠੀਕ ਹੈ ਜੀ, ਇਹਦੇ ਤੁਸੀਂ ਕਲਿੱਕ ਕਰ ਸਕਦੇ ਹੋ। ਜਿਹੜੀ ਤੁਹਾਡੀ ਰਾਜੇ ਆਨਸਰ ਕੀ ਹੈਗੀ, ਠੀਕ ਹੈ ਜੀ, ਉਹ ਤੁਹਾਡੀ 28 ਤਰੀਕ ਨੂੰ ਅਪਡੇਟ ਹੋ ਜਾਣੀ ਹੈ। ਠੀਕ ਹੈ ਜੀ। ਅੱਜ ਹੈਗੀ ਹੈ 26 ਤਰੀਕ, ਕਹਿਣ ਦਾ ਮਤਲਬ ਕਿ ਪਰਸੋਂ 28 ਤਰੀਕ ਨੂੰ ਤੁਹਾਡੀ 1 ਵਜੇ ਦੁਪਹਿਰੇ ਆਨਸਰ ਕੀ ਅਪਡੇਟ ਹੋ ਜਾਊਗੀ। ਤੇ ਇਹ ਆਨਸਰ ਕੀ ਤੁਹਾਡੀ 30/8/2025, ਕਹਿਣ ਦਾ ਮਤਲਬ ਕਿ 29 ਤੇ 30 ਤੇ 1 ਵਜੇ ਤੱਕ ਰਹੂਗੀ। ਕਹਿਣ ਦਾ ਮਤਲਬ ਕਿ ਤੁਹਾਡੀ ਰਾਜੇ ਇਹ ਜਿਹੜੀ ਆਨਸਰ ਕੀ ਹੈ, ਇਹ 48 ਘੰਟੇ ਰਹੂਗੀ, 2 ਦਿਨ ਰਹੂਗੀ। ਜੇਕਰ ਰਾਜੇ ਤੁਹਾਨੂੰ ਆਨਸਰ ਕੀ ਦੇ ਵਿੱਚ ਤੁਹਾਨੂੰ ਕਿਤੇ ਲੱਗਦਾ ਗਾ ਕਿ ਤੁਹਾਡਾ ਪ੍ਰਸ਼ਨ ਸਹੀ ਹੈ, ਡਿਪਾਰਟਮੈਂਟ ਵੱਲੋਂ ਜਾਣ ਕੇ ਗਲਤ ਕੀਤਾ ਹੋਇਆ ਹੈਗਾ, ਠੀਕ ਹੈ ਜੀ, ਤਾਂ ਉਹਦੇ 'ਤੇ ਆਪਾਂ ਓਬਜੈਕਸ਼ਨ ਵੀ ਲਾ ਸਕਦੇ ਹਾਂ। ਇੱਕ ਪ੍ਰਸ਼ਨ ਦੀ ਫੀਸ 25 ਰੁਪਏ ਹੋਊਗੀ, ਠੀਕ ਹੈ ਜੀ। ਅਤੇ ਬਾਕੀ ਰਾਜੇ ਇਹ ਨਾਨ ਰਿਫੰਡੇਬਲ ਹੋਊਗੀ, ਭਾਵੇਂ ਤੁਹਾਡਾ ਪ੍ਰਸ਼ਨ ਸਹੀ ਹੈ ਭਾਵੇਂ ਗਲਤ ਆ, ਤੁਹਾਨੂੰ ਪ੍ਰਸ਼ਨ ਵਾਪਸ ਪੈਸੇ ਦੇ ਨਹੀਂ ਮਿਲਣੇ ਹੈਗੇ। ਪਹਿਲੀ ਗੱਲ ਤਾਂ ਇਹ ਹੋਊਗੀ, ਹੈ ਨਾ। ਦੂਸਰੀ ਗੱਲ ਰਾਜੇ, ਜੇਕਰ ਕੋਈ ਇੱਕ ਬੱਚਾ ਵੀ ਓਬਜੈਕਸ਼ਨ ਪਾਉਂਦਾ ਨਾ ਕਿਸੇ ਪ੍ਰਸ਼ਨ 'ਤੇ, ਤਾਂ ਉਹ ਸਾਰੀ ਸ਼ਿਫਟ ਨੂੰ ਉਹਦੇ ਨੰਬਰ ਮਿਲਣਗੇ। ਇਹ ਨਹੀਂ ਹੈਗੇ ਜਿਹੜਾ ਓਬਜੈਕਸ਼ਨ ਪਾਊਗਾ ਉਸ ਨੂੰ ਨੰਬਰ ਮਿਲਣਗੇ, ਠੀਕ ਹੈ ਜੀ। ਬਾਕੀ ਰਾਜੇ ਜਦੋਂ ਆਨਸਰ ਕੀ ਆਊਗੀ, ਉਦੋਂ ਮੈਂ ਉਹਦੀ ਅਪਡੇਟ ਕਰ ਦੂੰਗਾ ਤੁਹਾਨੂੰ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।